ਕਈ ਕਮੇਟੀਆਂ ਆਪਣੇ ਲਈ ਪੈਸੇ ਇਕੱਠੇ ਕਰਦੇ, ਅਸੀਂ ਪੈਸੇ ਪੱਲਿਓਂ ਲਾ ਕੇ ਇਹ ਦੁਸਹਿਰੇ ਮੇਲੇ ਦਾ ਜਿਹੜੇ ਰਾਮ ਭਗਤ ਆਉਂਦੇ ਆ ਉਹਨਾਂ ਨੂੰ ਅਸੀਂ ਦਿਖਾਉਂਦੇ ਆ ਵੀ ਰਮਾਇਣ ਚੋਂ ਕੀ ਲੱਭਦਾ, ਕੀ ਮਿਲਦਾ, ਉਹ ਅਸੀਂ ਉਚਾਰਨ ਕਰਦੇ ਆ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਦੋ ਅਕਤੂਬਰ ਦਿਨ ਵੀਰਵਾਰ ਜਿਹੜਾ ਕਿ ਸਾਡਾ ਦੋ ਵਜੇ ਦੁਸਹਿਰਾ ਮੇਲਾ ਸ਼ੁਰੂ ਹੋਣ ਜਾ ਰਿਹਾ। ਸਾਰੇ ਹੀ ਪ੍ਰਭੂ ਰਾਮ ਭਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਕੇ ਜੀ ਦੇ ਬਿਲਕੁਲ ਸਾਹਮਣੇ ਸ਼੍ਰੀ ਬਾਲਾ ਜੀ ਮੰਦਿਰ ਦੇ ਨਾਲ ਪਹੁੰਚ ਕੇ ਇਸ ਦੁਸਹਿਰੇ ਮੇਲੇ ਦੇ ਉਤਸਵ ਨੂੰ ਚਾਰ ਚੰਦ ਲਾਓ।
ਪੁਤਲਿਆਂ ਦੀ ਖੂਬਸੂਰਤੀ ਦੇਖੋ ਕਿੰਨੀ ਸੋਹਣੀ ਹੈ ਕਿ ਪੁਤਲੇ ਕਿੰਨੇ ਵਧੀਆ ਬਣਾਏ ਹੋਏ ਨੇ, ਕਿਉਂਕਿ ਇਹਨਾਂ ਦੀ ਖੂਬਸੂਰਤੀ ਦਿਖਣੀ ਇਹ ਵੀ ਤੁਹਾਡੀ ਮਿਹਨਤ ਬੋਲਦੀ ਹੈ।
ਰਾਵਣ ਸਾਡਾ ਜਿਹੜਾ ਸੱਤਰ ਫੁੱਟ, ਮੇਘਨਾਥ ਪੰਜਾਹ ਫੁੱਟ ਤੇ ਕੁੰਭਕਰਨ ਸੱਠ ਫੁੱਟ ਆ। ਇਹ ਜਿਹੜੀ ਮਿਹਨਤ ਆ ਅੱਜ ਵੀਹ ਦਿਨਾਂ ਤੋਂ ਚੰਡੀਗੜ੍ਹ ਤੋਂ ਕਾਰੀਗਰ ਇਸੇ ਗਰਾਊਂਡ ਵਿੱਚ ਆਏ ਹੋਏ ਨੇ, ਉਹਨਾਂ ਦੀ ਮਿਹਨਤ ਤੇ ਸਾਡੇ ਜਿਹੜੇ ਸਾਡੇ ਵਰਕਰ ਨੇ, ਜਿਹੜੇ ਸਾਡੇ ਕਮੇਟੀ ਦੇ ਵਲੰਟੀਅਰ ਨੇ, ਦਿਲੋਂ ਦਿਲੋਂ ਸਤਿਕਾਰ ਕਰਦੇ ਨੇ ਕਿ ਉਹ ਰਮਾਇਣ ਜਿਹੜੀ ਹੈ ਨਾ ਇਹ ਸ਼ਰਧਾ ਨਾਲ ਹੀ ਹੁੰਦੀ ਆ।
ਜੈ ਜੀ
ਗ- ਹਾਂ ਬਿਲਕੁਲ, ਗੱਲਾਂ ਨਾਲ ਇਹ ਨਹੀਂ ਚੀਜ਼ਾਂ ਚੱਲਦੀਆਂ।
ਜੈ ਸ਼੍ਰੀ ਰਾਮ। ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖ ਸਕਦੇ ਹੋ ਲੰਕੇਸ਼ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਜਿਹੜੇ ਨੇ ਇਹ ਫਗਵਾੜਾ ਸਮੇਂ ਸੇ ਫਗਵਾੜਾ ਖੜੇ ਆ ਜੀ, ਹੁਸ਼ਿਆਰਪੁਰ ਰੋਡ, ਮੁਹੱਲਾ ਧਰਮਕੋਟ। ਸੋ ਇਹ ਤਿੰਨ ਪੁਤਲੇ ਇਸ ਸਮੇਂ ਤੁਹਾਡੇ ਸਾਹਮਣੇ ਆ ਜੀ। ਪੰਜਾਹ ਤੋਂ ਸੱਠ ਸੱਤਰ ਫੁੱਟ ਦੀ ਜਿਹੜੀ ਉਚਾਈ ਇਹਨਾਂ ਤਿੰਨਾਂ ਪੁਤਲਿਆਂ ਦੀ ਆ। ਰਾਵਣ, ਮੇਘਨਾਥ, ਕੁੰਭਕਰਨ, ਲੰਕਾ ਵੀ ਲੱਗੀ ਹੋਈ ਹੈ, ਦੇਖ ਸਕਦੇ ਹੋ। ਸੋ ਅੱਜ ਫਗਵਾੜੇ ਦੇ ਵਿੱਚ ਬੜੇ ਵੱਡੇ ਪੱਧਰ ਤੇ ਦੁਸ਼ਹਿਰੇ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾਣਾ। ਮੇਰੇ ਨਾਲ ਕਮੇਟੀ ਮੈਂਬਰ ਨੇ, ਉਹਨਾਂ ਨਾਲ ਵੀ ਖੜੇ ਨੇ। ਲੋਕ ਤਿਆਰੀਆਂ ਕਰ ਰਹੇ ਨੇ ਕਿ ਕਦੋਂ ਮੇਲੇ 'ਚ ਆਉਣਾ ਸ਼ੁਰੂ ਕਰੀਏ। ਆਸ-ਪਾਸ ਦੇਖ ਸਕਦੇ ਹੋ ਪੂਰਾ ਪੰਡਾਲ ਲੱਗ ਚੁੱਕਿਆ ਹੈ, ਵੱਡੀਆਂ ਸਕਰੀਨਸ ਲੱਗ ਰਹੀਆਂ ਨੇ, ਲੋਕ ਆ ਕੇ ਫਿਲਹਾਲ ਦੇਖ ਰਹੇ ਨੇ। ਇਹ ਤੁਹਾਨੂੰ ਤਾਜ਼ਾ ਜਿਹੜੇ ਮੌਕੇ ਦੀਆਂ ਵੀਡੀਓ ਦਿਖਾ ਰਹੇ ਆ, ਮੌਕੇ ਦੇ ਹਾਲਾਤ ਦੇਖ ਸਕਦੇ ਹੋ। ਲੇਕਿਨ ਹੁਣ ਤਿਆਰੀਆਂ ਪੂਰੀਆਂ ਚੱਲ ਗਈਆਂ ਨੇ, ਬੜੇ ਦਿਨਾਂ ਦੀ ਮਿਹਨਤ ਤੇ ਬੜੇ ਮਹੀਨਿਆਂ ਦੀ ਮਿਹਨਤ ਹੁੰਦੀ ਹੈ, ਰਾਮਲੀਲਾ ਹੁੰਦੀ ਹੈ, ਉਸ ਤੋਂ ਬਾਅਦ ਦਸਮ ਦੁਸਹਿਰਾ ਜਿਹਨੂੰ ਅਸੀਂ ਕਹਿੰਦੇ ਆ, ਉਹਦੀਆਂ ਤਿਆਰੀਆਂ ਕਮੇਟੀ ਮੈਂਬਰਾਂ ਵੱਲੋਂ ਕੀਤੀ ਜਾਂਦੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਫਾਈਨਲੀ ਉਹ ਦਿਨ ਆ ਗਿਆ ਕਿ ਜਦੋਂ ਇੰਨੇ ਸਮਿਆਂ ਦੀ ਮੀਟਿੰਗਸ ਹੁੰਦੀਆਂ ਨੇ, ਬੈਠਕਾਂ ਹੁੰਦੀਆਂ ਨੇ, ਕਿਵੇਂ ਦੁਸਹਿਰਾ ਮਨਾਉਣਾ, ਕਿਵੇਂ ਪੁਤਲੇ ਬਣਾਉਣੇ ਆ, ਕਿਵੇਂ ਕਮੇਟੀ ਮੈਂਬਰ ਇਕੱਠੇ ਹੁੰਦੇ ਨੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ ਇਸ ਤਿਉਹਾਰ ਦੀਆਂ ਜੀ ਤੁਹਾਨੂੰ ਪ੍ਰਧਾਨ ਜੀ। ਅੱਛਾ, ਕਿਉਂਕਿ ਅੱਜ ਫਾਈਨਲੀ ਦਿਨ ਆ ਗਿਆ ਜੀ, ਬੜੇ ਚਿਰਾਂ ਦੀ ਮਿਹਨਤ ਹੁੰਦੀ ਆ। ਅੱਜ ਪਿੱਛੇ ਦੇਖ ਸਕਦੇ ਹੋ ਕਿ ਐਡੇ ਵੱਡੇ ਪੰਜਾਹ ਫੁੱਟ ਸੱਠ ਫੁੱਟ ਜਿਹੜੇ ਪੁਤਲੇ ਨੇ ਉਹ ਤੁਹਾਡੇ ਸਾਹਮਣੇ ਪਿੱਛੇ ਰਾਵਣ, ਲੰਕੇਸ਼ ਰਾਵਣ, ਦਸ਼ਾਨਨ, ਕੁੰਭਕਰਨ ਹੋ ਗਿਆ, ਮੇਘਨਾਥ ਹੋ ਗਿਆ ਤੇ ਲੰਕਾ ਵੀ ਹੋ ਗਈ ਹੈ, ਵਾਟਿਕਾ ਅਸ਼ੋਕ ਵਾਟਿਕਾ ਸਜਾਈ ਹੋਈ ਹੈ। ਬੜੀ ਤਗੜੀ ਮਿਹਨਤ ਲੱਗਦੀ ਹੈ ਇਹਦੇ ਪਿੱਛੇ ਜੀ।
ਸਭ ਤੋਂ ਪਹਿਲਾਂ Saanjh Tv ਦੇ ਜਿਹੜੇ ਸਾਡੇ ਸਾਡੇ ਕੋਲ ਪਹੁੰਚੇ ਨੇ, ਅਸੀਂ ਉਹਨਾਂ ਦਾ welcome ਜੀ ਆਇਆਂ ਨੂੰ ਆਖਦੇ ਹਾਂ ਕਮੇਟੀ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ।
ਸਾਡੀ ਜਿਹੜੀ ਕਮੇਟੀ ਆ ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ ਰਜਿਸਟਰਡ, ਮਹੱਲਾ ਧਰਮਕੋਟ, ਹੁਸ਼ਿਆਰਪੁਰ ਰੋਡ, ਇਹ ਬੱਤੀਵਾਂ ਦੁਸਹਿਰਾ ਉਤਸਵ ਜਿਹੜਾ ਸਾਰੇ ਹੀ ਸਾਡੇ ਜਿਹੜੇ ਮਹੱਲੇ ਦੇ ਐਨ ਆਰ I ਵੀਰ ਨੇ, ਸਾਡੇ ਮਹੱਲੇ ਦੇ ਧਰਮਕੋਟ ਦੇ ਵਾਸੀ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਆ ਜਿਹੜਾ ਇਹ ਦੁਸਹਿਰਾ ਮੇਲਾ ਮਨਾਉਂਦੇ।
ਜੀ
ਲੋਕ ਤਾਂ ਮਨਾਉਂਦੇ ਸਿਰਫ ਮੇਲਾ ਕਰਕੇ, ਇਹ ਦਿਲੋਂ, ਇਹ ਤੁਸੀਂ ਦੇਖ ਰਹੇ ਹੋ ਸਾਡੀ ਜਿਹੜੀ ਕੈਮਰਾਮੈਨ ਨੂੰ ਕਹਿੰਦਾ ਵੀ ਘੁਮਾ ਕੇ ਦਿਖਾਓ ਜਰਾ ਵੀ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਸਾਡੇ ਜਿਹੜੇ ਧਰਮਕੋਟ ਵਾਸੀਆਂ ਨੇ।
ਜੀ ਜੀ ਜੀ
ਇਹ ਉਤਸ਼ਾਹ ਹੋਣਾ ਵੀ ਬਹੁਤ ਜ਼ਰੂਰੀ ਹੈ। ਕਈ ਕਮੇਟੀਆਂ ਆਪਣੇ ਲਈ ਪੈਸੇ ਇਕੱਠੇ ਕਰਦੇ, ਅਸੀਂ ਪੈਸੇ ਪੱਲਿਓਂ ਲਾ ਕੇ ਇਹ ਦੁਸਹਿਰੇ ਮੇਲੇ ਦਾ ਜਿਹੜੇ ਰਾਮ ਭਗਤ ਆਉਂਦੇ ਆ ਉਹਨਾਂ ਨੂੰ ਅਸੀਂ ਦਿਖਾਉਂਦੇ ਆ ਵੀ ਰਮਾਇਣ ਚੋਂ ਕੀ ਲੱਭਦਾ, ਕੀ ਮਿਲਦਾ, ਉਹ ਅਸੀਂ ਉਚਾਰਨ ਕਰਦੇ ਆ।
ਹਾਂ ਹਾਂ
ਉਹ ਤੁਹਾਨੂੰ ਦੇਖਣ ਨੂੰ ਮਿਲੂਗਾ, ਦੋ ਵਜੇ ਸਟਾਰਟ ਹੋ ਜਾਣਾ। ਅਸਲੀ ਜਿਹੜੇ ਸੀਨ ਆ ਲਕਸ਼ਮਣ ਮੂਰਛਾ ਦਾ, ਉਹ ਵੇਖਣ ਯੋਗ ਹੁੰਦਾ।
ਜੀ
ਮੈਂ ਕਿਹਾ ਇੱਥੇ ਜਿਹੜੀ ਸਾਡੀ ਬੀਬੀਆਂ ਭੈਣਾਂ ਆਉਂਦੀਆਂ ਉਹ ਰੋਣ ਲੱਗ ਪੈਂਦੀਆਂ ਜਦੋਂ ਜਦੋਂ ਲਕਸ਼ਮਣ ਨੂੰ ਮੂਰਛਾ ਪੈਂਦੀ ਆ, ਕਿ ਉਹ ਗੀਤ ਗਾਉਂਦੇ ਆ ਅਸੀਂ ਦਰਦ ਭਰੇ ਵਿੱਚ, ਉਹ ਰਮਾਇਣ ਦੇ ਵਿੱਚੋਂ ਹੀ ਹੁੰਦੇ ਸਾਰਾ ਕੁਝ, ਤਾਂ ਬਹੁਤ ਵਧੀਆ ਦੇਖਣ ਨੂੰ ਮਿਲੂਗਾ।
ਜੀ ਜੀ
ਅੱਜ ਦੋ ਅਕਤੂਬਰ ਦਿਨ ਵੀਰਵਾਰ ਜਿਹੜਾ ਕਿ ਸਾਡਾ ਦੋ ਵਜੇ ਦੁਸਹਿਰਾ ਮੇਲਾ ਸ਼ੁਰੂ ਹੋਣ ਜਾ ਰਿਹਾ। ਸਾਰੇ ਹੀ ਪ੍ਰਭੂ ਰਾਮ ਭਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਕੇਜੀ ਦੇ ਬਿਲਕੁਲ ਸਾਹਮਣੇ ਸ਼੍ਰੀ ਬਾਲਾ ਜੀ ਮੰਦਿਰ ਦੇ ਨਾਲ ਪਹੁੰਚ ਕੇ ਇਸ ਦੁਸਹਿਰੇ ਮੇਲੇ ਦੇ ਉਤਸਵ ਨੂੰ ਚਾਰ ਚੰਦ ਲਾਓ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸੋ ਦੇਖ ਸਕਦੇ ਹੋ ਜਿੰਨੇ ਹੋਰ ਵੀ ਬਾਕੀ ਕਮੇਟੀ ਮੈਂਬਰ ਨੇ, ਮੈਂ ਚਾਹੂੰਗਾ ਵੀ ਤੁਹਾਡੇ ਨਾਲ ਵੀ ਗੱਲਬਾਤ ਕਰੀਏ। ਨੌਜਵਾਨਾਂ ਦਾ ਬੜਾ ਸਾਥ ਹੁੰਦਾ ਬਾਈ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਸਾਡੇ ਬਜ਼ੁਰਗ ਸਾਨੂੰ ਸਹਾਰਾ ਦਿੰਦੇ ਨੇ, ਆਸ਼ੀਰਵਾਦ ਜ਼ਰੂਰ ਦਿੰਦੇ ਨੇ, ਲੇਕਿਨ ਕੰਮ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਨੇ ਕਰਨਾ ਹੁੰਦਾ। ਤੁਸੀਂ ਵੀ ਮਿਹਨਤ ਕਰ ਰਹੇ ਹੋ ਇੰਨੇ ਦਿਨਾਂ ਦੀ, ਅੱਜ ਫਾਈਨਲੀ ਉਹ ਦਿਨ ਆ ਗਿਆ ਜੀ।
ਭਾਜੀ ਪਤਾ ਕਿੱਦਾਂ, ਮੈਂ ਕੰਨੂ ਭਾਜੀ ਕਰਕੇ ਆਇਆ, ਮੇਰੀ ਸਾਊਂਡ ਲੱਗੀ ਹੋਈ ਇੱਥੇ।
ਅੱਛਾ, ਠੀਕ ਹੈ,
ਮੈਂ ਆਇਆ ਅੱਪਰੇ ਤੋਂ ਤੇ ਤੇ ਮੈਨੂੰ ਪਹਿਲੀ ਵਾਰੀ ਮੌਕਾ ਦਿੱਤਾ ਨਹੀਂ ਆਉਣ ਦਾ, ਤੇ ਮੈਨੂੰ ਆ ਕੇ ਬਹੁਤ ਵਧੀਆ ਹੈਗਾ।
ਹੂੰ
ਮੈਂ ਇੱਕ ਦਿਨ ਪਹਿਲਾਂ ਆ ਗਿਆ ਸੀ ਇਹਨਾਂ ਕੋਲੋਂ, ਬਹੁਤ ਵਧੀਆ ਰਹਿਣ ਸਹਿਣ ਦਾ ਕੀਤਾ, ਬਹੁਤ ਵਧੀਆ ਪ੍ਰਬੰਧ ਕੀਤੇ ਉਹ।
ਠੀਕ ਹੈ,
ਮੈਂ ਵੀ ਦੁਸਹਿਰਾ ਦੇਖਦਾ, ਸਾਡੇ ਵੀ ਹੁੰਦੇ ਇੱਧਰ, ਪਰ ਆਹ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ।
ਹੂੰ ਦੇਖੋ ਤੁਸੀਂ ਇਹ ਦੇਖ ਸਕਦੇ ਹੋ ਕਿ ਖੂਬਸੂਰਤੀ, ਇਹ ਮਿਹਨਤ ਤੁਹਾਡੀ ਵੀ ਬੋਲਦੀ ਹੈ ਜੀ। ਪੁਤਲਿਆਂ ਦੀ ਖੂਬਸੂਰਤੀ ਦੇਖੋ ਕਿੰਨੀ ਸੋਹਣੀ ਆ, ਕਿ ਪੁਤਲੇ ਕਿੰਨੇ ਵਧੀਆ ਬਣਾਏ ਹੋਏ ਨੇ, ਕਿਉਂਕਿ ਇਹਨਾਂ ਦੀ ਖੂਬਸੂਰਤੀ ਦਿਖਣੀ ਇਹ ਵੀ ਤੁਹਾਡੀ ਮਿਹਨਤ ਬੋਲਦੀ ਹੈ ਜੀ, ਕਿਉਂਕਿ ਪੁਤਲੇ ਬਹੁਤ ਬਣਦੇ ਨੇ, ਨੋ ਡਾਊਟ। ਤੁਸੀਂ ਜਿਵੇਂ ਕਿਹਾ ਕਿ ਕਮੇਟੀ ਵਾਲੇ ਕੇਸਰ ਨਾ ਜੀ ਮੇਰਾ ਕੇਸਰ
ਕੇਸਰ ਜੀ, ਆਹ ਜਿਹੜੀ ਤੁਸੀਂ ਪੁਤਲੇ ਦੇਖ ਰਹੇ ਹੋ, ਰਾਵਣ ਸਾਡਾ ਜਿਹੜਾ ਸੱਤਰ ਫੁੱਟ, ਮੇਘਨਾਥ ਪੰਜਾਹ ਫੁੱਟ ਤੇ ਕੁੰਭਕਰਨ ਸੱਠ ਫੁੱਟ ਆ।
ਜੀ ਜੀ
ਇਹ ਜਿਹੜੀ ਮਿਹਨਤ ਆ ਅੱਜ ਵੀਹ ਦਿਨਾਂ ਤੋਂ ਚੰਡੀਗੜ੍ਹ ਤੋਂ ਕਾਰੀਗਰ ਇਸੇ ਗਰਾਊਂਡ ਵਿੱਚ ਆਏ ਹੋਏ ਨੇ, ਉਹਨਾਂ ਦੀ ਮਿਹਨਤ ਤੇ ਸਾਡੇ ਜਿਹੜੇ ਸਾਡੇ ਵਰਕਰ ਨੇ, ਜਿਹੜੇ ਸਾਡੇ ਕਮੇਟੀ ਦੇ ਵਲੰਟੀਅਰ ਨੇ, ਦਿਲੋਂ ਦਿਲੋਂ ਸਤਿਕਾਰ ਕਰਦੇ ਨੇ ਕਿ ਉਹ ਰਮਾਇਣ ਜਿਹੜੀ ਹੈ ਨਾ ਇਹ ਸ਼ਰਧਾ ਨਾਲ ਹੀ ਹੁੰਦੀ ਆ।
ਜੈ ਜੀ
ਹਾਂ ਬਿਲਕੁਲ, ਗੱਲਾਂ ਨਾਲ ਇਹ ਨਹੀਂ ਚੀਜ਼ਾਂ ਚੱਲਦੀਆਂ। ਅਸੀਂ ਰਮਾਇਣ ਪ੍ਰਭੂ ਸ਼੍ਰੀ ਰਾਮ ਦਾ ਦਿਲੋਂ ਨਾਂ ਲੈਂਦੇ, ਇਹ 'ਚ ਬਰਕਤ ਵੀ ਆ। ਸਵੇਰੇ ਹੁਣ ਤੁਸੀਂ ਦੇਖਿਆ ਨਹੀਂ ਕਿੱਦਾਂ ਮੀਂਹ ਦਾ ਝੜਖੜ ਜਿਹਾ ਬਣਿਆ ਹੋਇਆ ਸੀ, ਅਸੀਂ ਸਾਰਿਆਂ ਨੇ ਪ੍ਰਭੂ ਮੂਹਰੇ ਅਰਦਾਸ ਕੀਤੀ, ਦੇਖ ਲਓ ਹੁਣ ਧੁੱਪ ਲੱਗਣ ਲੱਗ ਪਈ ਆ।
ਬਿਲਕੁਲ ਬਿਲਕੁਲ ਬਿਲਕੁਲ
ਇਹਨੂੰ ਕਹਿੰਦੇ ਪ੍ਰਭੂ ਦੇ ਰੰਗ। ਕਹਿੰਦਾ ਨੀਤ ਸਾਫ਼ ਹੋਵੇ ਤਾਂ ਪ੍ਰਮਾਤਮਾ ਮਿਲਦਾ ਤੁਹਾਨੂੰ, ਤੇ ਪ੍ਰਮਾਤਮਾ ਸਾਡੇ ਨਾਲ।
ਹਾਂ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸੋ ਦੇਖ ਸਕਦੇ ਹੋ ਜੀ ਜਿੱਥੇ ਕਿ ਬਾਰਿਸ਼ ਵਾਲਾ ਮਾਹੌਲ ਬਣਿਆ ਬਹੁਤ ਜਗ੍ਹਾ ਤੇ, ਦੇਖ ਸਕਦੇ ਹੋ ਲੋਕਾਂ ਦਾ ਕਹਿ ਲਓ ਕੋਈ ਨੁਕਸਾਨ ਵੀ ਹੋਇਆ ਹੈ। ਇੱਕ ਵੱਡੀ ਇਨਵੈਸਟਮੈਂਟ ਵੀ ਹੁੰਦੀ ਹੈ ਕਮੇਟੀ ਦੀ, ਲੋਕਾਂ ਦੀ, ਲੋਕ ਆਉਂਦੇ ਨੇ, ਬੜੇ ਉਤਸ਼ਾਹ ਨਾਲ ਤਿਉਹਾਰ ਮਨਾਉਣਾ ਹੁੰਦਾ, ਲੇਕਿਨ ਉਸ ਪਰਮਾਤਮਾ ਦਾ ਆਸ਼ੀਰਵਾਦ ਦੇਖ ਸਕਦੇ ਹੋ ਜਿੱਥੇ ਐਡੇ ਐਡੇ ਵੱਡੇ ਬੱਦਲ ਸੀਗੇ ਛਾਏ ਹੋਏ, ਕਾਲੇ ਬੱਦਲ ਛਾਏ ਸੀਗੇ, ਲੇਕਿਨ ਹੁਣ ਦੇਖ ਸਕਦੇ ਹੋ ਉੱਪਰ ਪੂਰੀ ਧੁੱਪ ਆ, ਮਾਹੌਲ ਗਰਮੀ ਵਾਲਾ ਬਣ ਗਿਆ। ਪਿੱਛੇ ਐਡੇ ਵੱਡੇ ਪੁਤਲੇ ਨੇ, ਸੋ ਬੜੀ ਮਿਹਨਤ ਲੱਗੀ ਹੋਈ ਹੈ। ਸੋ ਅੱਜ ਜਿਨ੍ਹਾਂ ਨੇ ਵੀ ਆਉਣਾ ਹੁਮ ਹੁਮਾ ਕੇ ਪਹੁੰਚ ਸਕਦੇ। ਦੱਸਿਆ ਕਿ ਦੋ ਵਜੇ ਦੇ ਕੋਲ ਜਿਹੜਾ ਉਹ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਜਾਏਗਾ। ਹਾਂਜੀ ਹਾਂਜੀ ਜੀ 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 ਜੀ
ਇੱਕ ਹੋਰ ਬੇਨਤੀ ਹੈ ਸਾਡੀ ਕਿ ਸਾਡੇ ਕੋਲ ਸਾਡੇ ਬਾਜੀਗਰ ਸਮਾਜ ਦੇ ਬਹੁਤ ਹੀ ਵਧੀਆ ਸਿੰਗਰ ਹੋਏ ਨੇ ਕਾਂਸ਼ੀਨਾਥ ਜੀ, ਉਹਨਾਂ ਦੀ ਵੀ ਪੂਰੇ ਛੇ ਵਜੇ ਇੱਥੇ ਐਂਟਰੀ ਆ।
ਜੀ ਜੀ ਜੀ
ਸਿਰਫ ਸਾਡੇ ਮੁੱਖ ਮਹਿਮਾਨ ਤੌਰ ਤੇ ਅਸੀਂ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦਾ ਸਨਮਾਨ ਕੀਤਾ ਜਾਊਗਾ ਇਸ ਕਮੇਟੀ ਵੱਲੋਂ। ਨੰਬਰ ਦੋ, ਠੀਕ ਸੱਤ ਵਜੇ ਜਿਹੜਾ ਆਤਿਸ਼ਬਾਜ਼ੀ ਦਾ ਨਜ਼ਾਰਾ ਉਹ ਵੇਖਣ ਯੋਗ ਹੋਵੇਗਾ। ਸਾਰਿਆਂ ਨੂੰ ਅਪੀਲ ਆ ਵੀ ਹੁੰਮ ਹੁਮਾ ਕੇ ਜਿੱਦਾਂ ਵੀ ਟਾਈਮ ਕੱਢ ਕੇ ਪ੍ਰਭੂ ਸ਼੍ਰੀ ਰਾਮ ਦੇ ਭਗਤ ਜਿਹੜੇ ਨੇ, ਜਿਹੜੇ ਦੁਸਹਿਰੇ ਦੁਸਹਿਰੇ ਮੇਲੇ ਨੂੰ ਦੇਖਣ ਨੂੰ ਆ ਰਹੇ ਨੇ, ਉਹ ਸੱਤ ਵਜੇ ਤੱਕ ਇੰਤਜ਼ਾਰ ਕਰਨ। ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਇਹ ਕਮੇਟੀ ਵੱਲੋਂ ਦੇਖਣ ਯੋਗ ਹੋਵੇਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਦੇਖ ਸਕਦੇ ਹੋ ਜੀ ਕਿ ਭਰਮਾ ਹੁੰਗਾਰਾ ਕਮੇਟੀ ਮੈਂਬਰਾਂ ਦੇ ਵੱਲੋਂ ਕਿ ਜਿੰਨੇ ਵੀ ਫਗਵਾੜਾ ਵਾਸੀ ਜਲਦ ਤੋਂ ਜਲਦ ਇੱਥੇ ਪਹੁੰਚਣ ਤੇ ਆਤਿਸ਼ਬਾਜ਼ੀ ਦਾ ਨਜ਼ਾਰਾ ਇੱਥੇ ਦੇਖਣ ਵਾਲਾ ਹੋਏਗਾ। ਜਿਹੜੇ ਸਾਡੇ ਫਗਵਾੜੇ ਦੇ ਮਸ਼ਹੂਰ ਸਿੰਗਰਸ ਨੇ, ਮਾਨੀ ਸਿੰਗਰ ਨੇ, ਉਹ ਵੀ ਇੱਥੇ ਪਹੁੰਚਣਗੇ ਤਾਂ ਕਿ ਜਿੰਨੀ ਸੰਗਤ ਪਹੁੰਚ ਰਹੀ ਹੈ ਉਹਨਾਂ ਨਾਲ ਕਿਤੇ ਨਾ ਕਿਤੇ ਇਸ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਉਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਫਗਵਾੜੇ ਵਾਲੇ ਸਪੈਸ਼ਲੀ ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।